ਜਿਹੜੀ ਸ਼੍ਰੋਮਣੀ ਕਮੇਟੀ ਨੇ ਆਪਣੇ ਮੁਲਾਜ਼ਮਾਂ ਦੀ ਮੀਟਿੰਗ ਸੱਦੀ, ਉਹਦੇ ਵਿੱਚ ਸਪਸ਼ਟ ਕਹਿ ਦਿੱਤਾ ਗਿਆ ਵੀ ਅਸੀਂ ਕਿਸੇ ਪ੍ਰਕਾਰ ਦਾ ਸਰਕਾਰ ਨੂੰ ਜਾਂ ਸਿੱਟ ਨੂੰ ਸਹਿਯੋਗ ਨਹੀਂ ਦਿਆਂਗੇ, ਇਹ ਸਾਡੇ ਮਾਮਲਿਆਂ 'ਚ ਦਖਲਅੰਦਾਜ਼ੀ ਕਰ ਰਹੀ। ਦਖਲਅੰਦਾਜ਼ੀ ਕੀ ਕਰ ਰਹੀ ਹੈ, ਕੀ ਨਹੀਂ ਕਰ ਰਹੀ, ਇਹ ਤੇ ਹੁਣ ਉਹਨਾਂ ਨੂੰ ਪਤਾ ਹੋਊਗਾ। ਲੇਕਿਨ ਇਹ ਜਾਣਕਾਰੀ ਮਿਲੀ ਸੀ ਵੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਆ, ਉਹਨਾਂ ਨੂੰ ਸਿੱਟ ਨੇ ਪੇਸ਼ ਹੋਣ ਲਈ ਨੋਟਿਸ ਜਾਰੀ ਕੀਤਾ ਤੇ ਨੋਟਿਸ ਜਾਰੀ ਕਰਨ ਤੋਂ ਬਾਅਦ ਉਹਨਾਂ ਨੂੰ ਕਿਹਾ ਗਿਆ ਵੀ ਆ ਕੇ ਪੱਖ ਪੇਸ਼ ਕਰੋ, ਤੇ ਉਹਨਾਂ ਆਪਣੀ ਮੀਟਿੰਗ ਕੀਤੀ ਹੈ ਤੇ ਉਸ ਮੀਟਿੰਗ 'ਚ ਕਹਿ ਦਿੱਤਾ ਗਿਆ ਵੀ ਅਸੀਂ ਕਿਸੇ ਪ੍ਰਕਾਰ ਦਾ ਸਹਿਯੋਗ ਨਹੀਂ ਦੇਵਾਂਗੇ, ਅਸੀਂ akal takhat ਦੀ ਮਰਿਆਦਾ ਤੇ akal takhat ਦੇ ਹੁਕਮਾਂ ਤੇ ਕਾਰਵਾਈ ਕਰ ਚੁੱਕੇ ਹਾਂ। ਪਰ ਕਾਨੂੰਨ ਅੱਗੇ Akal Takht is nothing, ਜਥੇਦਾਰ is nothing. ਜਿਹੜਾ akal takhat ਆ ਉਹਦਾ ਕਿਤੇ ਵੀ ਜ਼ਿਕਰ ਐਕਟ ਦੇ ਵਿੱਚ ਨਹੀਂ, ਜਥੇਦਾਰ ਦਾ ਕੋਈ ਜ਼ਿਕਰ ਨਹੀਂ ਹੈਗਾ। ਚਾਰ ਤਖਤਾਂ ਦਾ ਜ਼ਿਕਰ ਜ਼ਰੂਰ ਹੈਗਾ, ਚਾਰ ਤਖਤ ਹੈਗੇ ਨੇ, ਪੰਜਵਾਂ ਤਖਤ ਬਾਅਦ ਚ ਬਣਿਆ, ਜਿਹੜਾ ਉੱਨੀ ਸੌ ਪੱਚੀ ਚ ਐਕਟ ਬਣਿਆ ਉਹਦੇ ਚਾਰ ਤਖਤ ਸੀਗੇ, akal takhat, ਕੇਸਗੜ੍ਹ ਸਾਹਿਬ, ਪਟਨਾ ਸਾਹਿਬ ਤੇ ਹਜ਼ੂਰ ਸਾਹਿਬ, ਉਹਦਾ ਜ਼ਿਕਰ ਹੈਗਾ, ਲੇਕਿਨ ਜਿਹੜੀ ਜਥੇਦਾਰ ਦਾ ਕੋਈ ਜ਼ਿਕਰ ਨਹੀਂ ਹੈਗਾ। ਹੁਣ ਇਹਨਾਂ ਨੇ ਇੰਨੀ ਗੱਲ ਕਹੀ ਹੈ ਵੀ ਅਸੀਂ akal takhat ਦੇ ਜਥੇਦਾਰ ਦੇ ਹੁਕਮਾਂ ਦੇ ਮੁਤਾਬਿਕ ਕਾਰਵਾਈ ਕਰ ਚੁੱਕੇ ਹਾਂ, ਦੋਸ਼ੀਆਂ ਨੂੰ ਸਜ਼ਾਵਾਂ ਦੇ ਚੁੱਕੇ ਹਾਂ, ਅਸੀਂ ਕਿਸੇ ਪ੍ਰਕਾਰ ਦਾ ਸਰਕਾਰ ਦੁਆਰਾ ਕੀਤੀ ਗਈ ਕਾਰਵਾਈ 'ਚ ਸਹਿਯੋਗ ਨਹੀਂ ਕਰਾਂਗੇ। ਮੈਂ ਫਿਰ ਕਹਿ ਦਿਆਂ, ਜਿਹੜੀ ਸ਼੍ਰੋਮਣੀ ਕਮੇਟੀ ਇੱਕ ਸੈਮੀ ਗਵਰਨਮੈਂਟ ਅਦਾਰਾ ਵਾ, ਕਾਨੂੰਨ ਦੇ ਅਧੀਨ ਅਦਾਰਾ ਵਾ, ਇਹ ਤੁਹਾਡੇ ਬਾਪ ਦਾ ਰਾਜ ਨਹੀਂ ਵੀ ਤੁਸੀਂ ਜੋ ਮਰਜ਼ੀ ਕਰੀ, ਤੁਹਾਨੂੰ ਪੁੱਛੇ ਕੋਈ ਨਾ ਇੱਥੇ। ਹੁਣ ਇਹਨਾਂ ਨੇ ਇੰਨੀ ਗੱਲ ਕਹਿਤੀ ਆ ਵੀ ਅਸੀਂ ਪੇਸ਼ ਨਹੀਂ ਹੋਣਾ, ਇਹਦਾ ਮਤਲਬ ਵੀ ਜੇ ਪ੍ਰਤਾਪ ਸਿੰਘ ਹੋਰੀ ਪੇਸ਼ ਨਹੀਂ ਹੁੰਦੇ ਤੇ ਫਿਰ ਸਿੱਟ ਕੋਰਟ ਜਾਏਗੀ, ਕੋਰਟ ਤੋਂ ਤੁਹਾਡੇ ਵਾਰੰਟ ਲਵੇਗੀ, ਤੁਹਾਨੂੰ ਗ੍ਰਿਫਤਾਰ ਕਰ ਲੇਗੀ, ਫਿਰ ਵੀ ਤਾਂ ਜਾਣਾ ਹੀ ਨਾ ਆਪਾਂ ਨਾ। ਫਿਰ ਜਿਹੜੀ ਗੱਲ ਅਸੀਂ ਕਰਦੇ ਹਾਂ ਬਾਰ-ਬਾਰ, ਇਹ ਵੀ ਮੈਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਅੱਜ ਵੀ ਸ਼ਾਇਦ ਇਹ ਆਪਣਾ ਰਿਕਾਰਡ ਰਿਕੂਡ ਸਾਂਭ ਰਹੇ ਨੇ ਫਲਾਈਂਗ ਸਕੁਆਡ ਵਾਲੇ ਸਾਰੇ ਜਿਹੜੇ ਸੀ ਰਾਮਸਰ ਜਿੱਥੇ ਛਾਪਦੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਰੂਪ, ਉੱਥੇ ਜਾ ਕੇ ਇਹਨਾਂ ਨੇ ਆਪਣੀ ਕਾਰਵਾਈ ਪਾਈ। ਹੋ ਸਕਦਾ ਰਿਕਾਰਡ ਕੋਈ ਸੰਭਾਲਣਾ ਹੋਵੇ, ਕੁਝ ਕਰਨਾ ਹੋਵੇ, ਇਹ ਨਹੀਂ ਪਤਾ, ਕੋਈ ਇਹਦੇ ਇਹਦੇ ਬਾਰੇ ਜਾਣਕਾਰੀ ਪੂਰੀ ਪ੍ਰੋਪਰ ਮਿਲੀ ਨਹੀਂ। ਲੇਕਿਨ ਇਹਨਾਂ ਨੇ ਮੀਟਿੰਗ ਕਰਕੇ ਪ੍ਰਤਾਪ ਸਿੰਘ ਨੇ ਚਿੱਟੇ ਲਫ਼ਜ਼ਾਂ 'ਚ ਨਿਕਲ ਕਹਿ ਦਿੱਤੀ ਵੀ ਅਸੀਂ ਸਿੱਟ ਨੂੰ ਕਿਸੇ ਪ੍ਰਕਾਰ ਦਾ ਸਹਿਯੋਗ ਨਹੀਂ ਦੇਣਾ ਤੇ ਕਿਸੇ ਵੀ ਜਗ੍ਹਾ ਅਸੀਂ ਪੇਸ਼ ਨਹੀਂ ਹੋਣਾ।
ਤੇ ਹੁਣ ਉਹ ਸਿੱਟ ਦੇ ਕੋਲ ਇੱਕੋ ਚੀਜ਼ ਆ, ਉਹ ਅਦਾਲਤ ਜਾਣਗੇ, ਅਦਾਲਤ ਤੋਂ ਵਾਰੰਟ ਲੈਣਗੇ, ਇਹਨਾਂ ਨੂੰ ਗ੍ਰਿਫਤਾਰ ਕਰ ਲੈਣਗੇ। ਤੁਸੀਂ ਆਹ ਵੇਖ ਲਓ, ਪੂਰੇ ਮਾਮਲੇ ਦੇ ਵਿੱਚ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਇੱਕ ਵੀ ਜਥੇਬੰਦੀ ਸ਼੍ਰੋਮਣੀ ਕਮੇਟੀ ਦੇ ਹੱਕ 'ਚ ਨਹੀਂ ਨਿੱਤਰੀ। ਨਾ ਦਮਦਮੀ ਟਕਸਾਲ ਆਈ ਆ, ਨਾ ਬੁੱਢਾ ਦਲ ਆਇਆ ਵਾ, ਨਾ ਬਿਧੀਚੰਦ ਸੰਪਰਦਾਇ, ਕੋਈ ਵੀ ਜਥੇਬੰਦੀ ਨਹੀਂ ਆਈ। ਇਹਦਾ ਮਤਲਬ ਸ਼੍ਰੋਮਣੀ ਕਮੇਟੀ ਇਕੱਲੀ ਰਹਿ ਗਈ ਨਾ। ਹੁਣ ਸ਼੍ਰੋਮਣੀ ਕਮੇਟੀ ਦੇ ਇਕੱਲੀ ਰਹਿਣ ਤੋਂ ਬਾਅਦ ਇਹ ਮਾਮਲਾ ਵਧੇਗਾ। ਹੁਣ ਇਹਨਾਂ ਨੇ ਪ੍ਰੈਸ ਨੂੰ ਜਾਰੀ ਕੀਤਾ ਵੀ ਤਿੰਨ ਲੋਕੀ ਦੋਸ਼ੀ ਸੀ, ਕਵਲਜੀਤ ਸਿੰਘ, ਬਾਜ ਸਿੰਘ ਤੇ ਦਲਬੀਰ ਸਿੰਘ। ਇਹਨਾਂ ਆਪਣੀ ਲਾਲਸਾ ਦੇ ਕਰਕੇ ਪੈਸੇ ਨਹੀਂ ਜਮ੍ਹਾਂ ਕਰਾਏ, ਕਿਉਂਕਿ ਜਦੋਂ ਤੁਸੀਂ ਕੋਈ ਸਰੂਪ ਇਸ ਤਰ੍ਹਾਂ ਦਿੰਦੇ ਉਹਦੀ ਭੇਟਾ ਦੀ ਰਸੀਦ ਕੱਟਣੀ ਪੈਂਦੀ। ਇਹਨਾਂ ਐਸਜੀਪੀਸੀ ਨੂੰ ਬਦਨਾਮ ਕੀਤਾ, ਇਹਨਾਂ ਖਿਲਾਫ ਅਸੀਂ ਕਾਰਵਾਈ ਕਰ ਚੁੱਕੇ ਹਾਂ ਜੀ। ਅਗਲੀ ਗੱਲ ਕਹਿੰਦੇ ਵੀ ਜਿਹੜੀ ਆਪਾਂ ਬੰਟੀ ਦੀ ਡਾਇਰੀ ਦੀ ਗੱਲ ਕਰਦੇ ਆ ਨਾ, ਉਹ ਡਾਇਰੀ ਤੋਂ ਮੁੱਕਰ ਗਏ ਨੇ ਵੀ ਇਹੋ ਜਿਹੀ ਕੋਈ ਡਾਇਰੀ ਨਹੀਂ ਹੈਗੀ। ਅਸੀਂ ਕਹਿੰਦੇ ਬੰਟੀ ਦੀ ਡਾਇਰੀ ਤੁਹਾਡੀ ਡਾਇਰੀ ਨਹੀਂ, ਬੰਟੀ ਹੈਲਪਰ ਨੇ ਜਿਹੜੇ ਸਰੂਪ ਜਾਂਦੇ ਸੀ ਆਪਣੀ ਸੇਕ ਆਫ ਨਾਲਜ ਉਸ ਡਾਇਰੀ 'ਚ ਨੋਟ ਕੀਤੇ ਸੀ, ਇਹ ਸਰੂਪ ਕਿੱਥੇ ਗਏ, ਕਿਹਦੀ ਸਿਫਾਰਿਸ਼ ਤੇ ਗਏ। ਹੁਣ ਜੇ ਉਹ ਡਾਇਰੀ ਸਾਹਮਣੇ ਆ ਜਾਂਦੀ ਆ ਤੇ ਫੇਰ ਤੇ ਕਈ ਹੋਰ ਵੀ ਪਰਦੇ ਖੁੱਲ ਸਕਦੇ ਨੇ। ਤੇ ਤੁਸੀਂ ਕਹਿੰਦੇ ਹੋ ਵੀ ਡਾਇਰੀ ਹੈ ਹੀ ਸਾਡੇ ਕੋਲ ਕੋਈ ਨਹੀਂ। ਚਲੋ ਇਹ ਤੇ ਜਾਂਚ ਦਾ ਵਿਸ਼ਾ ਵਾ, ਜਦੋਂ ਸਿੱਟ ਪੁੱਛ ਪੜਤਾਲ ਸਖਤੀ ਨਾਲ ਕਰੇਗੀ ਸਭ ਕੁਝ ਦੱਸੋਗੇ ਤੁਸੀਂ। ਲੇਕਿਨ ਹੁਣ ਟਕਰਾਅ ਦੀ ਨੀਤੀ ਸ਼੍ਰੋਮਣੀ ਕਮੇਟੀ ਨੇ ਅਪਣਾ ਲਈ ਆ। ਸ਼੍ਰੋਮਣੀ ਕਮੇਟੀ ਤੇ ਸਰਕਾਰ ਤੇ ਸਿੱਟ ਵਿੱਚ ਸਿੱਧਾ ਟਕਰਾਅ ਹੋਏਗਾ। ਤੇ ਪਰ ਮੈਂ ਫੇਰ ਕਹਿ ਦਿਆਂ, ਇੱਕ ਵੀ ਜਥੇਬੰਦੀ ਹੁਣ ਤੱਕ ਸ਼੍ਰੋਮਣੀ ਕਮੇਟੀ ਦੀ ਹਮਾਇਤ 'ਚ ਨਹੀਂ ਆਈ ਵੀ ਸ਼੍ਰੋਮਣੀ ਕਮੇਟੀ ਨੇ ਆਪਣਾ ਕਾਰਜ ਕਰ ਚੁੱਕੀ ਆ, ਦੋਸ਼ੀਆਂ ਨੂੰ ਸਜ਼ਾਵਾਂ ਦੇ ਚੁੱਕੀ ਆ, ਤੇ ਇਸ ਕਰਕੇ ਇਹਨੂੰ ਕੋਈ ਲੋੜ ਨਹੀਂ ਸਿੱਟ ਦੇ ਪੇਸ਼ ਹੋਣ ਦਾ, ਸਰਕਾਰ ਦੀ ਗੱਲ ਮੰਨਣ ਦਾ। ਇਹ ਹੁਣ ਆਉਣ ਵਾਲੇ ਦਿਨਾਂ 'ਚ ਵੇਖੋ ਕਿੱਧਰ ਨੂੰ ਇਹ ਗੱਲ ਜਾਂਦੀ, ਪਰ ਜਿੱਥੇ ਤੱਕ ਮੇਰਾ ਆਪਣਾ ਖਿਆਲ ਆ ਵੀ ਸਿੱਟ ਜਿਹੜੀ ਆ ਉਹ ਅਦਾਲਤ ਨੂੰ ਜਾ ਕੇ ਦੱਸੇਗੀ, ਅਦਾਲਤ ਫਿਰ ਇਹਨਾਂ ਦੇ ਗ੍ਰਿਫਤਾਰੀ ਵਾਰੰਟ ਦੇਵੇਗੀ, ਫਿਰ ਇਹਨੂੰ ਗ੍ਰਿਫਤਾਰ ਕੀਤਾ ਜਾਏਗਾ। ਹਾਲ ਦੀ ਘੜੀ ਦੋ ਨੋਟਿਸ ਹੋਰ ਭੇਜਣਗੇ, ਇੱਕ ਨੋਟਿਸ ਆਇਆ ਵਾ, ਨਹੀਂ ਆਏ, ਦੂਜਾ ਨੋਟਿਸ ਫਿਰ ਭੇਜਣਗੇ, ਫਿਰ ਤੀਜਾ ਨੋਟਿਸ ਭੇਜਣਗੇ। ਉਸ ਤੋਂ ਬਾਅਦ ਅਗਲੇਰੀ ਕਾਰਵਾਈ ਜਿਹੜੀ ਅਦਾਲਤ ਦੀ ਚੱਲੇਗੀ ਵੀ ਤਿੰਨ ਨੋਟਿਸ ਅਸੀਂ ਭੇਜੇ, ਨਹੀਂ ਪੇਸ਼ ਹੋਏ ਤੇ ਸਾਨੂੰ ਹੁਣ ਇਹਨੂੰ ਗ੍ਰਿਫਤਾਰ ਕਰਕੇ ਜਾਂ ਅਸੀਂ ਲਿਆਉਣ ਦੀ ਆਗਿਆ ਦਿੱਤੀ ਜਾਵੇ ਜੀ।